ਅਕਾਲ ਜੀ, ਤੁਹਾਡਾ ਚੈਨਲ ਵਿੱਚ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਪੰਜਾਬ GK MCQ ਕਲਾਸ ਚਾਰ। ਠੀਕ ਹੈ ਜੀ, ਕਲਾਸ ਚਾਰ। ਅਸੀਂ ਪਹਿਲਾਂ ਵੀ ਲਗਾ ਚੁੱਕੇ ਹਾਂ ਕਈ ਕਲਾਸਾਂ, ਤੇ ਤੁਹਾਨੂੰ ਸਾਡੀਆਂ ਕਲਾਸਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਕਲਾਸਾਂ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਕਰਦੇ ਹਾਂ ਸ਼ੁਰੂ ਅੱਜ ਦੀ ਕਲਾਸ। ਪਹਿਲਾ ਐਮਸੀਕਿਊ। ਆਪਾਂ ਨੇ ਪਿਛਲੇ ਕਲਾਸ ਵਿੱਚ ਲਗਭਗ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਰੇ ਐਮਸੀਕਿਊ ਪੂਰੇ ਕਰ ਲਏ ਸੀ ਜੋ ਪੇਪਰ ਦੇ ਲਈ ਜ਼ਰੂਰੀ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ। ਠੀਕ ਆ ਜੀ, ਜੋ ਪੇਪਰ ਲਈ ਬਹੁਤ ਇੰਪੋਰਟੈਂਟ ਨੇ। ਤੇ ਅੱਜ ਦੀ ਕਲਾਸ ਵਿੱਚ ਹੁਣ ਆਪਣਾ ਪਹਿਲਾ ਕੁਐਸਚਨ ਹੈ, ਸਿੱਖਾਂ ਦੇ ਦੂਸਰੇ ਗੁਰੂ ਜੀ ਦਾ ਕੀ ਨਾਮ ਸੀ? ਕੀ ਨਾਮ ਸੀ? ਸਿੱਖਾਂ ਦੇ ਪਹਿਲੇ ਗੁਰੂ ਜੀ ਦਾ ਨਾਮ ਕੀ ਸੀ? ਸ੍ਰੀ ਗੁਰੂ ਨਾਨਕ ਦੇਵ ਜੀ। ਤੇ ਦੂਸਰੇ ਗੁਰੂ ਜੀ ਦਾ ਨਾਮ ਸੀ ਸ੍ਰੀ ਗੁਰੂ ਅੰਗਦ ਦੇਵ ਜੀ। ਠੀਕ ਹੈ ਜੀ, ਸ੍ਰੀ ਗੁਰੂ ਅੰਗਦ ਦੇਵ ਜੀ। ਤੇ ਤੀਸਰੇ ਗੁਰੂ ਕੌਣ ਸਨ? ਅਮਰਦਾਸ ਜੀ। ਚੌਥੇ ਗੁਰੂ ਰਾਮਦਾਸ ਜੀ, ਤੇ ਇਹ ਆਪਣੇ ਅੱਠਵੇਂ ਗੁਰੂ ਸਨ। ਦੂਸਰੇ ਗੁਰੂ ਕਿਹੜੇ ਸੀ? ਸ੍ਰੀ ਗੁਰੂ ਅੰਗਦ ਦੇਵ ਜੀ। ਕਹਿੰਦਾ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਬਦ ਜਾਂ ਸ਼ਲੋਕ ਦਰਜ ਹਨ? ਇੱਥੇ ਸ਼ਬਦ ਲਿਖਿਆ ਹੋਇਆ, ਸ਼ਬਦ ਕਿੰਨੇ ਦਰਜ ਹਨ? ਬਾਹਠ, ਤਰੇਹਠ, ਨੌ ਸੌ ਬਿਆਸੀ, ਬਾਰਾਂ ਸੌ ਤਿੰਨ। ਤਾਂ ਇਹਨਾਂ ਦੇ ਤਰੇਹਠ ਸ਼ਬਦ ਦਰਜ ਹਨ। ਜੇ ਤਰੇਹਠ ਨਹੀਂ ਆਊਗਾ ਤਾਂ ਆਪਾਂ ਬਾਹਠ ਦੇ ਆਨਸਰ ਲਾਵਾਂਗੇ, ਬਾਹਠ ਨੂੰ ਮੰਨਾਂਗੇ, ਲੇਕਿਨ ਜਿੱਥੇ ਤਰੇਹਠ ਲਿਖਿਆ ਹੋਇਆ ਤਾਂ ਆਪਾਂ ਤਰੇਹਠ 'ਤੇ ਟਿੱਕ ਕਰਾਂਗੇ। ਤਾਂ ਗੁਰੂ ਸਾਹਿਬ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਦਰਜ ਨੇ? ਇਸ ਛੇਵਾਂ ਕੁਐਸਚਨ ਪਹਿਲਾਂ ਹੀ ਆ ਗਿਆ, ਤਾਂ ਤਰੇਹਠ ਸ਼ਲੋਕ ਦਰਜ ਨੇ, ਤਰੇਹਠ। ਠੀਕ ਹੈ, ਤਰੇਹਠ ਸ਼ਬਦ, ਤਰੇਹਠ ਸ਼ਬਦ। ਹੁਣ ਆਪਾਂ ਕੁਐਸਚਨ ਦੂਜਾ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ? ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ? ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ, ਅਠਾਰਾਂ ਅਪ੍ਰੈਲ ਪੰਦਰਾਂ ਸੌ ਚਾਰ ਨੂੰ, ਇਕੱਤੀ ਮਾਰਚ ਪੰਦਰਾਂ ਸੌ ਅੱਠ ਈਸਵੀ ਨੂੰ, ਜਾਂ ਇਕੱਤੀ ਮਾਰਚ, ਆਹ ਤਾਂ ਬਾਹਲੀ ਗਾਹਾਂ ਲੰਘ ਗਏ, ਪੰਦਰਾਂ ਹਜ਼ਾਰ ਦੋ ਈਸਵੀ, ਇਹ ਤਾਂ ਹਾਲੇ ਬਹੁਤ ਗਾਹਾਂ ਹੋਣੀ ਆ, ਇਹ ਆਪਸ਼ਨ ਗਲਤ ਆ ਜੀ। ਠੀਕ ਹੈ ਜੀ, ਪੰਦਰਾਂ ਸੌ ਈਸਵੀ, ਪੰਦਰਾਂ ਸੌ ਈਸਵੀ। ਤਾਂ ਇਹਦਾ ਰਾਈਟ ਆਨਸਰ ਹੋ ਜਾਊਗਾ ਇਕੱਤੀ ਮਾਰਚ ਆਪਣਾ ਪੰਦਰਾਂ ਸੌ ਚਾਰ ਈਸਵੀ ਨੂੰ। ਆਪਾਂ ਨੇ ਪਹਿਲਾਂ ਤਾਂ ਜੀ ਇੰਪੋਰਟੈਂਟ ਆਪਣੇ ਲਈ ਤਾਂ ਇਹੀ ਆਪਾਂ ਨੇ ਸੰਨ ਯਾਦ ਕਰਨਾ ਪੰਦਰਾਂ ਸੌ ਚਾਰ, ਕਿਉਂਕਿ ਤਰੀਕਾਂ ਲਗਭਗ ਕਈ ਅਲੱਗ-ਅਲੱਗ ਨੇ। ਕੋਈ ਇਤਿਹਾਸਕਾਰ ਕਿੰਨੀ ਕਹਿੰਦਾ ਇਕੱਤੀ ਮਾਰਚ ਕਹਿੰਦਾ, ਠੀਕ ਆ ਜੀ, ਇਕੱਤੀ ਮਾਰਚ, ਤੇ ਕੋਈ ਇਤਿਹਾਸਕਾਰ ਕਹਿ ਰਿਹਾ ਸੋਲਾਂ ਅਪ੍ਰੈਲ। ਕਿੰਨੀ? ਸੋਲਾਂ ਅਪ੍ਰੈਲ। ਆਪਾਂ ਮੇਨ ਕੀ ਯਾਦ ਰੱਖਣਾ? ਆਪਾਂ ਸਾਲ ਯਾਦ ਰੱਖਣਾ, ਠੀਕ ਆ ਜੀ, ਸਾਲ। ਤਾਂ ਆਪਾਂ ਇਕੱਤੀ ਮਾਰਚ ਪੰਦਰਾਂ ਸੌ ਚਾਰ ਮੇਨ ਯਾਦ ਰੱਖਣਾ। ਗੁਰੂ ਸਾਹਿਬ ਜੀ ਦਾ ਜਨਮ ਕਦੋਂ ਹੋਇਆ ਸੀ? ਗੁਰੂ ਅੰਗਦ ਦੇਵ ਜੀ ਦਾ ਪੰਦਰਾਂ ਸੌ ਚਾਰ ਈਸਵੀ ਨੂੰ, ਠੀਕ ਆ ਜੀ। ਤੇ ਅਗਲਾ, ਭਾਈ ਲਹਿਣਾ ਕਿਸ ਗੁਰੂ ਸਾਹਿਬ ਜੀ ਦਾ ਨਾਮ ਹੈ? ਭਾਈ ਲਹਿਣਾ, ਭਾਈ ਲਹਿਣਾ ਕਿਸ ਗੁਰੂ ਸਾਹਿਬ ਜੀ ਦਾ ਨਾਮ ਹੈ? ਭਾਈ ਲਹਿਣਾ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਨਾਮ ਹੈ, ਠੀਕ ਹੈ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਨਾਮ ਹੈ ਭਾਈ ਲਹਿਣਾ।
ਤੇ ਸ੍ਰੀ ਗੁਰੂ ਅੰਗਦ ਦੇਵ ਜੀ ਜਦੋਂ ਗੁਰੂ ਗੱਦੀ 'ਤੇ ਬੈਠੇ ਸਨ ਤਾਂ ਉਹਨਾਂ ਦੀ ਉਮਰ ਕਿੰਨੀ ਸੀ? ਕਿੰਨੀ ਉਮਰ ਸੀ? ਗੁਰੂ ਜੀ ਗੱਦੀ 'ਤੇ ਕਦੋਂ ਬੈਠੇ ਸੀ? ਆਪਾਂ ਨੂੰ ਪਤਾ ਗੁਰੂ ਜੀ ਦਾ ਜਨਮ ਕਦੋਂ ਹੋਇਆ ਸੀ? ਪੰਦਰਾਂ ਸੌ ਚਾਰ ਨੂੰ ਹੋਇਆ ਸੀ। ਅਤੇ ਗੁਰੂ ਨਾਨਕ ਦੇਵ ਜੀ ਕਦੋਂ ਜੋਤੀ ਜੋਤ ਸਮਾਏ ਸੀ? ਪੰਦਰਾਂ ਸੌ ਉਨਤਾਲੀ ਨੂੰ। ਤਾਂ ਇਹਨਾਂ 'ਚ ਕਿੰਨੇ ਦਾ ਗੈਪ ਹੋ ਗਿਆ? ਪੈਂਤੀ ਸਾਲ ਦਾ ਹੋ ਗਿਆ। ਤਾਂ ਕਿੰਨੇ ਸਾਲ ਦੇ ਸਨ ਉਦੋਂ? ਪੈਂਤੀ ਸਾਲ ਦੇ ਸਨ। ਠੀਕ ਹੈ ਜੀ, ਪੈਂਤੀ ਸਾਲ ਦੇ। ਗੁਰੂ ਅੰਗਦ ਦੇਵ ਜੀ ਦੇ ਸਮਕਾਲੀ ਸ਼ਾਸਕ ਕਿਹੜੇ ਸਨ? ਗੁਰੂ ਅੰਗਦ ਦੇਵ ਜੀ ਦੇ ਹਮਾਯੂ ਸੀ, ਸ਼ੇਰ ਸ਼ਾਹ ਸੂਰੀ, ਬਾਬਰ। ਸਮਕਾਲੀ ਸ਼ਾਸਕ ਪੁੱਛਿਆ, ਠੀਕ ਹੈ ਜੀ, ਮੁਗਲ ਸ਼ਾਸਕ ਨਹੀਂ ਪੁੱਛਿਆ। ਜੇਕਰ ਮੁਗਲ ਸ਼ਾਸਕ ਪੁੱਛਣਗੇ ਤਾਂ ਆਪਾਂ ਲਿਖਾਂਗੇ ਹਮਾਯੂ ਅਤੇ ਬਾਬਰ। ਜੇ ਮਤਲਬ ਸ਼ਾਸਕ ਪੁੱਛਿਆ ਤਾਂ ਆਪਾਂ ਦੇਖਾਂਗੇ ਸ਼ਾਸਕ। ਹੁਣ ਗੁਰੂ ਅੰਗਦ ਦੇਵ ਜੀ ਪੰਦਰਾਂ ਸੌ ਬਵੰਜਾ ਈਸਵੀ ਤੱਕ ਰਹੇ, ਠੀਕ ਹੈ ਜੀ, ਪੰਦਰਾਂ ਸੌ ਬਵੰਜਾ। ਅਤੇ ਹੁਣ ਇਹਨਾਂ ਦੇ ਵਿੱਚ ਸ਼ਾਸਕ ਪੁੱਛਿਆ ਨਾ, ਸ਼ਾਸਕ ਦੇ ਵਿੱਚ ਹਮਾਯੂ ਵੀ ਸੀ, ਸ਼ੇਰ ਸ਼ਾਹ ਸੂਰੀ, ਬਾਬਰ। ਤਾਂ ਇਹਦਾ ਆਪਸ਼ਨ ਆ ਜਾਊਗਾ ਉਪਰੋਕਤ ਸਾਰੇ। ਨਹੀਂ, ਬਾਬਰ ਨਹੀਂ ਸੀਗਾ। ਤਾਂ ਉਪਰੋਕਤ ਆਪਾਂ ਕੀ ਲਿਖਾਂਗੇ? ਹਮਾਯੂ ਅਤੇ ਸ਼ੇਰ ਸ਼ਾਹ ਸੂਰੀ। ਬਾਬਰ ਤਾਂ ਪੰਦਰਾਂ ਸੌ ਤੀਹ ਤੱਕ ਸੀ, ਉਦੋਂ ਤਾਂ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਨ, ਠੀਕ ਹੈ ਜੀ। ਮੈਂ ਅਕਬਰ ਦਾ ਭੁਲੇਖਾ, ਅਕਬਰ ਵੀ ਤਾਂ ਹਾਲੇ ਆਏ ਨਹੀਂ ਸੀਗੇ। ਅਤੇ ਆਪਾਂ ਇਹਨਾਂ ਦੇ ਕੀ ਲਿਖਾਂਗੇ? ਏ ਅਤੇ ਬੀ, ਠੀਕ ਆ ਜੀ, ਏ ਅਤੇ ਬੀ, ਹਮਾਯੂ ਅਤੇ ਸ਼ੇਰ ਸ਼ਾਹ ਸੂਰੀ ਸੀ, ਸ਼ਾਸਕ ਪੁੱਛਿਆ। ਹੁਣ ਆਪਾਂ ਸ੍ਰੀ ਗੁਰੂ ਅੰਗਦ ਦੇਵ ਜੀ ਬਾਰੇ ਕੁਛ ਹੋਰ ਜਾਣਕਾਰੀ ਦੇਖਦੇ ਹਾਂ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ? ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ। ਕਿੱਥੇ ਹੋਇਆ ਸੀ? ਮੱਤੇ ਦੀ ਸਰਾਏ। ਮੱਤੇ ਦੀ ਸਰਾਏ ਜਿਹਨੂੰ ਸਰਾਏ ਨਗਰ ਵੀ ਕਹਿੰਦੇ ਨੇ, ਜੋ ਮੁਕਤਸਰ ਸਾਹਿਬ ਵਿਖੇ ਹੈ, ਠੀਕ ਆ ਜੀ। ਮੱਤੇ ਦੀ ਸਰਾਏ ਇੰਪੋਰਟੈਂਟ ਹੋ ਜਾਂਦਾ, ਕਿੱਥੇ ਹੋਇਆ ਸੀ? ਮੱਤੇ ਦੀ ਸਰਾਏ। ਅਤੇ ਪਿਤਾ ਦਾ ਨਾਮ ਕੀ ਸੀਗਾ ਗੁਰੂ ਅੰਗਦ ਦੇਵ ਜੀ ਦੇ? ਭਾਈ ਫੇਰੂ ਮੱਲ, ਭਾਈ ਫੇਰੂ ਮੱਲ। ਮਾਤਾ ਦਾ ਨਾਮ ਸੀ ਦਇਆ ਦੇਵੀ ਜਾਂ ਸਭਰਾਈ ਦੇਵੀ ਵੀ ਕਈ ਕਹਿ ਦਿੰਦੇ ਨੇ, ਦਇਆ ਦੇਵੀ ਜਾਂ ਸਭਰਾਈ ਦੇਵੀ, ਠੀਕ ਆ ਜੀ, ਬਹੁਤ ਇੰਪੋਰਟੈਂਟ ਆ। ਅਤੇ ਉਦੋਂ ਬਾਅਦ ਗੁਰੂ ਜੀ ਦਾ ਜਨਮ ਕਿਹੜੇ ਜਾ ਆਪਾਂ ਊਂ ਤਾਂ ਗੁਰੂ ਜੀ ਜਾਤੀ ਪ੍ਰਥਾ ਦੇ ਵਿਰੁੱਧ ਸੀ, ਪਰ ਕਈ ਵਾਰ ਕੋਈ ਪੇਪਰ ਵਾਲਾ ਸਵਾਲ ਪੁੱਛ ਲੈਂਦਾ, ਤਾਂ ਇਹ ਵੀ ਖੱਤਰੀ ਜਾਤੀ ਦੇ ਸੰਬੰਧਿਤ ਸੀਗੇ। ਅਤੇ ਇਹਨਾਂ ਦਾ ਗੋਤ ਕੀ ਸੀ? ਤ੍ਰਹਿਣ ਗੋਤ ਸੀ, ਠੀਕ ਆ ਜੀ। ਕਿਹੜਾ ਗੋਤ ਸੀ? ਤ੍ਰਹਿਣ। ਜਾਤ ਕਿਹੜੀ ਸੀ? ਖੱਤਰੀ। ਅਤੇ ਗੋਤ ਕਿਹੜਾ ਸੀ? ਤ੍ਰਹਿਣ। ਅਤੇ ਗੁਰੂ ਜੀ ਦਾ ਵਿਆਹ ਕਿਹਦੇ ਨਾਲ ਹੋਇਆ ਸੀ? ਬੀਬੀ ਖੀਵੀ ਜੀ ਨਾਲ। ਬੀਬੀ ਖੀਵੀ ਜੀ ਕਿਹਨਾਂ ਦੀ ਪੁੱਤਰੀ ਸੀ? ਦੇਵੀ ਚੰਦ ਦੀ। ਅਤੇ ਆਪਣੇ ਲੰਗਰ ਪ੍ਰਥਾ ਦੀ ਇੱਕੋ ਇੱਕ ਮਾਈ ਨੇ ਮਤਲਬ ਸੇਵਾ ਕੀਤੀ ਸੀ, ਜਿਨ੍ਹਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ, ਤਾਂ ਕੌਣ ਨੇ? ਬੀਬੀ ਖੀਵੀ ਜੀ, ਠੀਕ ਹੈ ਜੀ। ਮਤਲਬ ਗੁਰਬਾਣੀ ਵਿੱਚ ਇੱਕੋ ਇੱਕ ਬੀਬੀ ਦਾ ਜ਼ਿਕਰ ਹੋਇਆ ਤਾਂ ਉਹ ਕਿਹੜੀ ਸੀ? ਬੀਬੀ ਖੀਵੀ ਜੀ, ਠੀਕ ਹੈ ਜੀ। ਲੰਗਰ ਤਾਂ ਚਲੋ ਸਾਰੇ ਛਕਾ ਦਿੰਦੇ ਨੇ। ਗੁਰੂ ਜੀ ਨੇ ਕੁੱਲ ਗੁਰੂ ਜੀ ਦੇ ਕੁੱਲ ਕਿੰਨੇ ਬੱਚੇ ਸਨ? ਚਾਰ ਸੀ, ਦੋ ਪੁੱਤਰ ਸੀ, ਦੋ ਪੁੱਤਰੀਆਂ। ਪੁੱਤਰ ਕਿਹੜੇ ਸੀ? ਦਾਸੂ ਅਤੇ ਦਾਤੂ। ਪੁੱਤਰੀਆਂ ਸਨ ਬੀਬੀ ਅਮਰੋ ਅਤੇ ਬੀਬੀ ਅਨੋਖੀ, ਠੀਕ ਹੈ ਜੀ। ਅਤੇ ਗੁਰੂ ਜੀ, ਇਹ ਕੁਐਸਚਨ ਪੁੱਛਿਆ ਗਿਆ ਪੇਪਰ 'ਚ, ਬਹੁਤ ਇੰਪੋਰਟੈਂਟ ਹੋ ਜਾਂਦਾ ਵੀ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਣ ਤੋਂ ਪਹਿਲਾਂ ਕਿਸ ਦੀ ਪੂਜਾ ਕਰਦੇ ਸੀ? ਉਹ ਮਾਤਾ ਦੁਰਗਾ ਦੀ ਪੂਜਾ ਕਰਦੇ ਸੀ, ਠੀਕ ਹੈ ਜੀ, ਮਾਤਾ ਦੁਰਗਾ ਦੀ ਪੂਜਾ।
ਤੇ ਗੁਰੂ ਸਾਹਿਬ ਜੀ, ਇਹ ਪੁੱਛ ਲਿਆ ਜਾਂਦਾ ਵੀ ਜਦੋਂ ਗੁਰੂ ਨਾਨਕ ਸਾਹਿਬ ਨੂੰ ਮਿਲਣ ਤੋਂ ਪਹਿਲਾਂ ਕਿੱਥੇ ਜਾਂਦੇ ਸੀ ਹਰ ਸਾਲ? ਜਵਾਲਾਮੁਖੀ ਮੰਦਿਰ ਜਾਂਦੇ ਸੀ, ਜਵਾਲਾਮੁਖੀ ਮੰਦਿਰ, ਠੀਕ ਆ, ਜਵਾਲਾਮੁਖੀ ਮੰਦਿਰ। ਤੇ ਹੁਣ ਪੁੱਛ ਲਿਆ ਜਾਂਦਾ ਗੁਰੂ ਅੰਗਦ ਦੇਵ ਜੀ ਗੱਦੀ ਤੇ ਕਦੋਂ ਬੈਠੇ? ਪੰਦਰਾਂ ਸੌ ਉਨਤਾਲੀ 'ਚ ਬੈਠੇ। ਉਹੀ ਗੱਲ ਹੋਈ ਨਾ, ਪੰਦਰਾਂ ਸੌ ਉਨਤਾਲੀ 'ਚ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸੀ। ਕਿੱਥੇ ਸਮਾਏ ਸੀ? ਕਰਤਾਰਪੁਰ ਸਾਹਿਬ, ਕਰਤਾਰਪੁਰ। ਉੱਥੇ ਇਹ ਕਰਤਾਰਪੁਰ 'ਚ ਹੀ ਗੁਰੂ ਜੀ ਦੀ ਮੁਲਾਕਾਤ ਹੋਈ ਸੀਗੀ। ਕਦੋਂ ਹੋਈ ਸੀ? ਜਦੋਂ ਇਹ ਮਤਲਬ ਜਵਾਲਾਮੁਖੀ ਮਾਤਾ ਜੀ ਦੇ ਜਾਂਦੇ ਸੀ ਤਾਂ ਉੱਥੇ ਰਸਤੇ 'ਚ ਇਹਨਾਂ ਨੇ ਗੁਰੂ ਸਾਹਿਬ ਜੀ ਬਾਰੇ ਸੁਣਿਆ, ਨਾਨਕ ਦੇ ਸ਼ਬਦ ਸੁਣੇ ਗੁਰੂ ਸਾਹਿਬ ਜੀ ਦੇ, ਤਾਂ ਉਹਨਾਂ ਨੂੰ ਮਿਲਣ ਦੀ ਇੱਛਾ ਜਾਗੀ, ਤਾਂ ਉਹ ਕਰਤਾਰਪੁਰ ਸ਼ਹਿਰ 'ਚ ਇਹਨਾਂ ਦੀ ਮੁਲਾਕਾਤ ਹੋਈ ਅਤੇ ਜਿੱਥੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਗੱਦੀ ਮਿਲੀ ਅਤੇ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ ਤੱਕ ਗੁਰੂ ਗੱਦੀ ਸਾਂਭੀ, ਸਤੰਬਰ ਪੰਦਰਾਂ ਸੌ, ਠੀਕ ਹੈ ਜੀ, ਸਤੰਬਰ ਪੰਦਰਾਂ ਸੌ ਬਵੰਜਾ। ਹੁਣ ਆਪਾਂ ਗੁਰੂ ਜੀ ਨੇ ਖਡੂਰ ਸਾਹਿਬ, ਠੀਕ ਹੈ, ਕਿਹੜਾ ਸ਼ਹਿਰ ਵਸਾਇਆ ਸੀ? ਖਡੂਰ ਸਾਹਿਬ। ਗੁਰੂ ਜੀ ਨੇ ਕਿਹੜਾ ਸ਼ਹਿਰ ਵਸਾਇਆ? ਖਡੂਰ ਸਾਹਿਬ ਵਸਾਇਆ। ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਖਡੂਰ ਸਾਹਿਬ। ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਦੀ ਰਚਨਾ ਕਿਹੜੀ ਰਚਨਾ ਸੀ? ਗੁਰੂ ਅੰਗਦ ਦੇਵ ਜੀ ਦੀ ਰਚਨਾ ਨੂੰ ਭਾਈ ਬਾਲੇ ਵਾਲੀ ਜਨਮ ਸਾਖੀ ਕਿਹਾ ਜਾਂਦਾ। ਭਾਈ ਬਾਲੇ ਵਾਲੀ ਜਨਮ ਸਾਖੀ ਜੋ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਆ। ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਉਦਾਸੀ ਮੱਤ ਦਾ ਖੰਡਨ ਕੀਤਾ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਸਨ, ਬਾਬਾ ਸ੍ਰੀ ਚੰਦ ਅਤੇ ਬਾਬਾ ਲਖਮੀ ਦਾਸ, ਜਿਨ੍ਹਾਂ ਨੇ ਉਦਾਸੀ ਮੱਤ ਨੂੰ ਮਤਲਬ ਪ੍ਰੋਤਸਾਹਨ ਕੀਤਾ, ਵਧਾਵਾ ਦਿੱਤਾ, ਅਤੇ ਉਹਨਾਂ ਨੇ ਦੂਜੇ ਪਾਸੇ ਗੁਰੂ ਅੰਗਦ ਦੇਵ ਜੀ ਨੇ ਇਹਨਾਂ ਦਾ ਖੰਡਨ ਕੀਤਾ ਸੀ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਬਣਾਈ। ਆਪਾਂ ਊੜਾ ਆੜਾ ਦੇਖਦੇ ਹਾਂ, ਕਿਹਨਾਂ ਨੇ ਬਣਾਈ? ਗੁਰੂ ਅੰਗਦ ਦੇਵ ਜੀ ਨੇ। ਇੰਪੋਰਟੈਂਟ ਆ, ਗੁਰਮੁਖੀ ਲਿਪੀ ਦਾ ਮਤਲਬ ਕਿਹਨੇ ਬਣਾਈ ਤਾਂ ਗੁਰੂ ਅੰਗਦ ਦੇਵ ਜੀ ਨੇ ਲਿਖਿਆ। ਜੋ ਲਾਈਨਾਂ ਲਿਖੀਆਂ ਨੇ ਇਹ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਦੇਣ ਆ। ਤਾਂ ਲੰਗਰ ਪ੍ਰਥਾ, ਲੰਗਰ ਤਾਂ ਗੁਰੂ ਨਾਨਕ ਦੇਵ ਜੀ ਸ਼ੁਰੂ ਕਰ ਗਏ ਸੀ, ਅਤੇ ਉਹ ਤੋਂ ਬਾਅਦ ਲੰਗਰ ਦੀ ਜਿਹੜੀ ਪੰਗਤ ਸੰਗਤ ਪ੍ਰਣਾਲੀ ਕਿਹਨਾਂ ਦਾ ਪ੍ਰਸਾਰ ਕੀਤਾ? ਗੁਰੂ ਅੰਗਦ ਦੇਵ ਜੀ ਨੇ। ਇਹ ਬਹੁਤ ਧਿਆਨ ਦਿਓ ਦੇਣ ਯੋਗ ਗੱਲ ਆ। ਕਈ ਮਤਲਬ ਜੋ ਆਪਣੇ ਪੜ੍ਹਾ ਰਹੇ ਨੇ ਜਾਂ ਇਤਿਹਾਸਕਾਰ ਨੇ, ਉਹ ਲਿਖ ਦਿੰਦੇ ਨੇ ਵੀ ਲੰਗਰ ਪ੍ਰਥਾ ਦੀ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਨੇ ਕੀਤੀ, ਅਤੇ ਕਈ ਬੁੱਕ 'ਚ ਗੁਰੂ ਅੰਗਦ ਦੇਵ ਜੀ ਲਿਖਿਆ ਜਾਂਦਾ, ਪਰ ਗੁਰੂ ਅੰਗਦ ਦੇਵ ਜੀ ਨੇ ਲੰਗਰ ਦੀ ਮਰਿਆਦਾ ਦੀ ਮਤਲਬ ਕਹਿੰਦੇ, ਜਿਵੇਂ ਆਪਾਂ ਕਹਿ ਦਈਏ ਲੰਗਰ ਪੰਗਤ ਵਿੱਚ ਬੈਠ ਕੇ ਛਕੋ, ਇਹ ਕਿਹਨਾਂ ਨੇ ਕਿਹਾ ਸੀ ਪਹਿਲਾਂ? ਗੁਰੂ ਅੰਗਦ ਸਾਹਿਬ ਜੀ ਨੇ। ਅਤੇ ਪੰਗਤ ਫਿਰ ਸੰਗਤ ਪ੍ਰਣਾਲੀ, ਠੀਕ ਆ ਜੀ, ਲੰਗਰ ਪਹਿਲਾਂ ਲੰਗਰ, ਫਿਰ ਪੰਗਤ 'ਚ ਬੈਠੋ, ਫਿਰ ਸੰਗਤ ਕਰੋ, ਇਹ ਪ੍ਰਣਾਲੀ ਦਾ ਪ੍ਰਚਾਰ ਗੁਰੂ ਸਾਹਿਬ ਜੀ ਨੇ ਕੀਤਾ ਅਤੇ ਗੁਰੂ ਸਾਹਿਬ ਜੀ ਨੇ ਮੱਲ ਅਖਾੜਾ ਵੀ ਸ਼ੁਰੂ ਕੀਤਾ ਸੀ। ਅਤੇ ਹੁਣ ਆਪਣਾ ਕੁਐਸਚਨ ਛੇਵਾਂ, ਗੁਰੂ ਅੰਗਦ ਦੇਵ ਜੀ ਲੰਗਰ ਦੀ ਜ਼ਿੰਮੇਵਾਰੀ ਕਿਹਨਾਂ ਕੋਲ ਸੀ? ਗੁਰੂ ਅੰਗਦ ਦੇਵ ਜੀ ਜਦੋਂ ਲੰਗਰ ਦੀ ਸੇਵਾ ਕਰਦੇ ਸੀ, ਆਪਣੇ ਜਿੱਥੇ ਵੀ ਉਹ ਭਜਨ ਕਰਦੇ ਸੀ, ਬੰਦਗੀ ਕਰਦੇ ਸੀ, ਉਹਨਾਂ ਨੂੰ ਸ਼ਰਧਾਲੂ ਮਿਲਣ ਆਉਂਦੇ ਸੀ ਤਾਂ ਉੱਥੇ ਲੰਗਰ ਸ਼ੁਰੂ ਹੁੰਦਾ ਸੀ, ਤਾਂ ਲੰਗਰ ਦਾ ਸਾਰਾ ਪ੍ਰਬੰਧ ਕੌਣ ਦੇਖਦੇ ਸੀ? ਮਾਤਾ ਖੀਵੀ ਜੀ। ਅਤੇ ਇਹ ਇੱਕੋ ਇੱਕ ਮਤਲਬ ਆਪਾਂ ਕਹਿ ਦਈਏ ਮਾਤਾ ਜਾਂ ਔਰਤ ਸੀ ਜਿਨ੍ਹਾਂ ਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਾਮ ਦਰਜ ਆਉਂਦਾ ਵਾ, ਠੀਕ ਹੈ ਜੀ, ਨਾਮ ਆਉਂਦਾ ਵਾ। ਹੁਣ ਸੱਤਵਾਂ, ਸ੍ਰੀ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਕਦੋਂ ਸਮਾਏ? ਆਪਾਂ ਨੇ ਪਹਿਲਾਂ ਵੀ ਮੈਂ ਦੱਸਿਆ ਵੀ ਕਦੋਂ ਜੋਤੀ ਜੋਤ ਸਮਾਏ ਸ੍ਰੀ ਗੁਰੂ ਅੰਗਦ ਦੇਵ ਜੀ, ਤੇ ਗੁਰੂ ਅੰਗਦ ਦੇਵ ਜੀ ਸੋਲਾਂ ਅਪ੍ਰੈਲ ਪੰਦਰਾਂ ਸੌ ਬਵੰਜਾ ਈਸਵੀ ਨੂੰ ਉਹ ਜੋਤੀ ਜੋਤ ਸਮਾਏ। ਅਤੇ ਅਪ ਸੋਲਾਂ ਅਪ੍ਰੈਲ ਪੰਦਰਾਂ ਸੌ ਬਵੰਜਾ ਈਸਵੀ ਨੂੰ ਆਪਾਂ ਜੋਤੀ ਜੋਤ ਸਮਾਏ। ਆਪਾਂ ਨੇ ਸਾਲ ਇੰਪੋਰਟੈਂਟ ਹੋ ਜਾਂਦਾ ਵੀ ਕਦੋਂ ਸਮਾਏ। ਗੁਰੂ ਸਾਹਿਬ ਜੀ ਦਾ ਜਨਮ ਕਦੋਂ ਹੋਇਆ ਸੀ? ਆਪਾਂ ਨੇ ਪੜ੍ਹਿਆ ਅੱਜ ਹੀ, ਪੰਦਰਾਂ ਸੌ ਚਾਰ ਨੂੰ, ਅਤੇ ਬਵੰਜਾ 'ਚ ਜੋਤੀ ਜੋਤ ਸਮਾਏ। ਕੁੱਲ ਕਿੰਨੀ ਉਮਰ ਸੀ ਇਹਨਾਂ ਦੀ? ਅਠਤਾਲੀ। ਪੰਦਰਾਂ ਸੌ ਚਾਰ ਨੂੰ ਗੁਰੂ ਸਾਹਿਬ ਜੀ ਦਾ ਜਨਮ ਹੋਇਆ, ਠੀਕ ਆ ਜੀ। ਆਪਾਂ ਨੇ ਪੜ੍ਹਿਆ ਅੱਜ ਹੀ, ਗੁਰੂ ਸਾਹਿਬ ਜੀ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ ਹੋਇਆ ਅਤੇ ਜੋਤੀ ਜੋਤ ਕਦੋਂ ਸਮਾਏ? ਪੰਦਰਾਂ ਸੌ ਬਵੰਜਾ ਨੂੰ। ਤਰੀਕ ਯਾਦ ਰੱਖ ਲਓ ਜੇ ਰੱਖਣੀ ਹੈ, ਸੋਲਾਂ ਅਪ੍ਰੈਲ, ਅਠਾਰਾਂ ਅਪ੍ਰੈਲ ਪੰਦਰਾਂ ਸੌ ਬਵੰਜਾ, ਇਹ ਦੇਖ ਲਓ, ਠੀਕ ਹੈ ਜੀ। ਇਹ ਅਲੱਗ ਅਲੱਗ ਆ, ਕੋਈ ਸੋਲਾਂ ਕਹਿੰਦਾ, ਕੋਈ ਅਠਾਰਾਂ ਕਹਿੰਦਾ, ਕੋਈ ਉਨੱਤੀ ਮਾਰਚ ਕਹਿੰਦਾ, ਤਾਂ ਆਪਾਂ ਪੰਦਰਾਂ ਸੌ ਬਵੰਜਾ ਮੇਨ ਰੱਖਣਾ ਯਾਦ। ਤਾਂ ਆਪਣਾ ਇਹਦਾ ਕੁਐਸਚਨ ਦਾ ਰਾਈਟ ਆਨਸਰ ਇਹ ਹੋ ਜਾਊਗਾ। ਅਤੇ ਹੁਣ ਖਡੂਰ ਸਾਹਿਬ ਵਿਖੇ ਗੁਰੂ ਅੰਗਦ ਦੇਵ ਜੀ ਨੂੰ ਕੌਣ ਮਿਲਣ ਆਇਆ ਸੀ? ਕੌਣ ਮਿਲਣ ਆਇਆ ਸੀ? ਬਾਬਰ ਆਇਆ ਸੀ, ਹਮਾਯੂ ਆਇਆ ਸੀ, ਅਕਬਰ ਆਇਆ ਸੀ, ਸ਼ੇਰਸ਼ਾਹ ਸੂਰੀ ਆਇਆ ਸੀ। ਇਹ ਬਹੁਤ ਇੰਪੋਰਟੈਂਟ ਹੋ ਜਾਂਦਾ। ਖਡੂਰ ਸਾਹਿਬ, ਖਡੂਰ ਸਾਹਿਬ ਵਿਖੇ ਕੌਣ ਮਿਲਣ ਆਇਆ ਸੀ? ਖਡੂਰ ਸਾਹਿਬ ਵਿਖੇ ਹਮਾਯੂ ਆਇਆ ਸੀ। ਕੌਣ ਆਇਆ ਸੀ? ਹਮਾਯੂ। ਹਮਾਯੂ ਨੂੰ ਜਦੋਂ ਮਤਲਬ ਗੁਰੂ 'ਤੇ ਤਲਵਾਰ ਕੱਢ ਲੈਂਦਾ, ਇਤਿਹਾਸਕਾਰ ਲਿਖਦੇ ਹਨ, ਤਾਂ ਗੁਰੂ ਸਾਹਿਬ ਉਹਨੂੰ ਕਹਿੰਦੇ ਨੇ ਵੀ ਇਹ ਤਲਵਾਰ ਤੇਰੀ ਕਿੱਥੇ ਸੀ ਜਦੋਂ ਸ਼ੇਰਸ਼ਾਹ ਸੂਰੀ ਨੇ ਤੇਰੇ 'ਤੇ ਹਮਲਾ ਕੀਤਾ ਸੀ? ਤਾਂ ਫਿਰ ਉਹ ਚਰਨਾਂ 'ਚ ਗਿਰ ਜਾਂਦੇ ਆ ਹਮਾਯੂ, ਠੀਕ ਆ ਜੀ। ਹਮਾਯੂ ਆਇਆ ਸੀ। ਅਤੇ ਅਕਬਰ ਕਿਹਦੇ ਦਰਬਾਰ 'ਚ ਆਇਆ ਸੀ? ਅਕਬਰ ਕਿਹਦੇ ਦਰਬਾਰ 'ਚ ਆਇਆ ਸੀ? ਕਿਹੜੇ ਗੁਰੂ ਨੂੰ ਮਿਲਣ ਆਇਆ ਸੀ? ਅਕਬਰ ਆਇਆ ਸੀ ਤੀਸਰੇ ਗੁਰੂ ਨੂੰ, ਠੀਕ ਹੈ ਜੀ, ਇਹ ਧਿਆਨ ਰੱਖਿਓ। ਅਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤਵ ਕਿਸ ਗੁਰੂ ਸਾਹਿਬ ਜੀ ਦੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਹਨ, ਸ੍ਰੀ ਗੁਰੂ ਅੰਗਦ ਦੇਵ ਜੀ ਦੇ ਨੇ, ਜਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਨੇ, ਸ੍ਰੀ ਗੁਰੂ ਰਾਮਦਾਸ ਜੀ ਦੇ ਨੇ? ਤਾਂ ਇਹਦਾ ਰਾਈਟ ਆਨਸਰ ਹੋ ਜਾਊਗਾ, ਧਿਆਨਯੋਗ ਗੱਲ ਆ ਇਹ, ਮਤਲਬ ਆਪਣੇ ਸ਼ਲੋਕ ਪੜ੍ਹਦੇ ਆ ਨਾ ਜਦੋਂ ਆਪਾਂ ਜਪੁਜੀ ਸਾਹਿਬ ਲਿਖਦੇ ਹਾਂ, ਜਪੁਜੀ ਸਾਹਿਬ ਦਾ ਜਦੋਂ ਆਪਾਂ ਭੋਗ ਪਾਉਂਦੇ ਹਾਂ, ਜਪੁਜੀ ਸਾਹਿਬ ਦੇ ਐਂਡ 'ਚ ਲਿਖਦੇ ਹਾਂ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਉਹ ਕਿਹਨਾਂ ਨੇ ਬਾਣੀ ਲਿਖੀ ਸੀ? ਉਹ ਗੁਰੂ ਅੰਗਦ ਸਾਹਿਬ ਜੀ ਦੇ ਸ਼ਲੋਕ ਨੇ, ਗੁਰੂ ਨਾਨਕ ਦੇਵ ਜੀ ਦੇ ਨਹੀਂ ਹੈਗੇ, ਠੀਕ ਹੈ ਜੀ। ਤਾਂ ਕਿਹਨਾਂ ਦੇ ਨੇ? ਸ੍ਰੀ ਗੁਰੂ ਅੰਗਦ ਸਾਹਿਬ ਜੀ ਦੇ। ਧਿਆਨ ਬਹੁਤ ਦੇਣ ਯੋਗ ਗੱਲ ਹੈ ਵੀ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ 'ਤੇ ਬੈਠਣ ਵੇਲੇ ਕਿੰਨੀ ਉਮਰ ਸੀ? ਜਦੋਂ ਗੁਰੂ ਅਮਰਦਾਸ ਜੀ ਗੁਰਤਾ ਗੱਦੀ 'ਤੇ ਬੈਠੇ ਤਾਂ ਕਿੰਨੀ ਉਮਰ ਸੀ? ਤਿਹੱਤਰ ਸਾਲ ਸੀ, ਪਝੱਤਰ ਸਾਲ, ਇਕਿਆਸੀ ਸਾਲ, ਸੱਤਰ ਸਾਲ। ਤਾਂ ਇਹਦਾ ਆਨਸਰ ਹੋ ਜਾਂਦਾ ਜੀ ਤਿਹੱਤਰ ਸਾਲ। ਜਦੋਂ ਗੁਰੂ ਅਮਰਦਾਸ ਜੀ ਗੁਰਤਾ ਗੱਦੀ 'ਤੇ ਬੈਠੇ ਤਾਂ ਉਹਨਾਂ ਦੀ ਉਮਰ ਤਿਹੱਤਰ ਸਾਲ ਸੀ। ਜਨਮ ਕਦੋਂ ਹੋਇਆ ਸੀ ਇਹਨਾਂ ਦਾ? ਚੌਦਾਂ ਸੌ ਉਣਹੱਤਰ 'ਚ ਆਪਣੇ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਹੋਇਆ ਸੀ ਅਤੇ ਇਹਨਾਂ ਦਾ ਚੌਦਾਂ ਸੌ ਅਤੇ ਉਣਾਸੀ 'ਚ ਹੋਇਆ ਸੀ, ਦਸ ਸਾਲ ਛੋਟੇ ਸੀ ਗੁਰੂ ਸਾਹਿਬ ਜੀ ਤੋਂ, ਠੀਕ ਹੈ। ਤਾਂ ਇਹਨਾਂ ਦੀ ਉਮਰ ਕਿੰਨੀ ਸੀ? ਤਿਹੱਤਰ ਸਾਲ। ਸਭ ਤੋਂ ਵੱਡੇ ਗੁਰੂ ਸੀ ਇਹ ਉਮਰ ਦੇ ਹਿਸਾਬ ਨਾਲ। ਸਿੱਖਾਂ ਦੇ ਤੀਸਰੇ ਗੁਰੂ ਕਿਹੜੇ ਸਨ? ਸਿੱਖਾਂ ਦੇ ਤੀਸਰੇ ਗੁਰੂ ਅਮਰਦਾਸ ਜੀ ਸਨ।
ਨੈਕਸਟ ਦੇਖਦੇ ਹਾਂ ਕੁਐਸਚਨ, ਕਿਹੜੇ ਗੁਰੂ ਸਾਹਿਬ ਜੀ ਦਾ ਜਨਮ ਬਾਸਰਕੇ ਅੰਮ੍ਰਿਤਸਰ ਹੋਇਆ? ਇੰਪੋਰਟੈਂਟ ਹੋ ਜਾਂਦਾ, ਕਿਹੜਾ ਗੁਰੂ ਸਾਹਿਬ ਜੀ ਦਾ ਬਾਸਰਕੇ ਅੰਮ੍ਰਿਤਸਰ ਵਿਖੇ ਹੋਇਆ? ਗੁਰੂ ਅਰਜਨ ਦੇਵ ਜੀ ਦਾ, ਗੁਰੂ ਅਮਰਦਾਸ ਜੀ ਦਾ, ਗੁਰੂ ਰਾਮਦਾਸ ਜੀ ਦਾ, ਗੁਰੂ ਅੰਗਦ ਦੇਵ ਜੀ ਦਾ। ਤਾਂ ਰਾਈਟ ਆਨਸਰ ਆ ਜੂ ਗੁਰੂ ਅਮਰਦਾਸ ਜੀ ਦਾ। ਠੀਕ ਹੈ ਜੀ, ਗੁਰੂ ਅਮਰਦਾਸ ਜੀ ਦਾ। ਹੁਣ ਆਪਣਾ ਨੈਕਸਟ ਕੁਐਸਚਨ, ਸ੍ਰੀ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਤੋਂ ਪਹਿਲਾਂ ਕਿਸ ਦੇ ਭਗਤ ਸਨ? ਪਹਿਲਾਂ ਤਾਂ ਦੇਖੋ ਜੀ, ਗੁਰੂ ਅੰਗਦ ਦੇਵ ਜੀ ਕਿਸ ਦੇ ਭਗਤ ਸਨ? ਆਪਾਂ ਨੇ ਪੜ੍ਹਿਆ ਮਾਤਾ ਦੁਰਗਾ ਜੀ ਦੇ। ਕਿਹਨਾਂ ਦੇ ਸੀ ਗੁਰੂ ਅੰਗਦ ਦੇਵ ਜੀ? ਮਾਤਾ ਦੁਰਗਾ ਦੇ। ਤੇ ਆਪਣੇ ਗੁਰੂ ਅਮਰਦਾਸ ਜੀ ਸੀਗੇ ਭਗਵਾਨ ਵਿਸ਼ਨੂੰ ਦੇ, ਭਗਵਾਨ ਵਿਸ਼ਨੂੰ ਦੇ ਮਤਲਬ ਭਗਤ ਸੀ, ਸ਼ਰਧਾਲੂ ਸੀ। ਤੇ ਗੁਰੂ ਸਾਹਿਬ ਜੀ ਨੂੰ ਮਿਲੇ ਜਦੋਂ ਅੰਗਦ ਗੁਰੂ ਅੰਗਦ ਦੇਵ ਜੀ ਨੂੰ ਮਿਲੇ ਤਾਂ ਉਹਨਾਂ ਦੇ ਬਣ ਕੇ ਰਹਿ ਗਏ ਸੀ, ਇਹ ਵੀ ਇੰਨਾ ਪ੍ਰਭਾਵਿਤ ਹੋਏ। ਸ੍ਰੀ ਗੁਰੂ ਅਮਰਦਾਸ ਜੀ ਜਦੋਂ ਗੁਰੂ ਅੰਗਦ ਦੇਵ ਜੀ ਮਿਲੇ ਤਾਂ ਉਹਨਾਂ ਦੀ ਉਮਰ ਕਿੰਨੀ ਸੀ? ਕਿੰਨੀ ਸੀ ਉਮਰ ਭਾਈ ਦੱਸੋ? ਆਪਾਂ ਨੇ ਕਿਹਾ ਤਿਹੱਤਰ ਸਾਲ ਦੀ ਉਮਰ 'ਚ ਗੁਰੂ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ ਤੇ ਇਹ ਗੁਰੂ ਸਾਹਿਬ ਜੀ ਕੋਲ ਬਾਰਾਂ ਸਾਲ ਸੇਵਾ ਕੀਤੀ ਇਹਨਾਂ ਨੇ। ਕਿੰਨੀ ਸੀ ਕੀਤੀ ਗੁਰੂ ਅੰਗਦ ਸਾਹਿਬ ਜੀ ਦੀ? ਬਾਰਾਂ ਸਾਲ। ਤੇ ਬਾਰਾਂ ਸਾਲ ਘਟਾ ਦੇ ਤਾਂ ਕਿੰਨਾ ਹੁੰਦਾ? ਇਹਦਾ ਰਾਈਟ ਆਨਸਰ ਆ ਜੂ ਇਕਾਹਠ ਸਾਲ। ਠੀਕ ਹੈ ਜੀ, ਬਹੁਤ ਇੰਪੋਰਟੈਂਟ ਆ ਕੁਐਸਚਨ, ਪੇਪਰ 'ਚ ਇਸ ਵਾਰ ਆਇਆ ਹੀ ਲਿਓ, ਇਹ ਦੇਖੋ ਤੁਸੀਂ। ਤੇ ਅਗਲਾ ਕੁਐਸਚਨ, ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਕਿੰਨੇ ਸਾਲ ਸੇਵਾ ਕੀਤੀ? ਹੁਣੀ ਦੇਖਿਆ ਆਪਾਂ ਨੇ ਬਾਰਾਂ ਸਾਲ। ਹੁਣ ਆਪਾਂ ਗੁਰੂ ਅੰਗਦ ਗੁਰੂ ਅਮਰਦਾਸ ਜੀ ਬਾਰੇ ਥੋੜ੍ਹਾ ਜਿਹੀ ਹੋਰ ਜਾਣਕਾਰੀ ਲੈਂਦੇ ਹਾਂ। ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਕਦੋਂ ਹੋਇਆ? ਚੌਦਾਂ ਸੌ ਉਨਾਸੀ ਦੱਸ ਹੀ ਚੁੱਕਿਆ, ਬਾਸਰਕੇ ਪਿੰਡ ਹੋਇਆ ਜਿਹੜਾ ਅੰਮ੍ਰਿਤਸਰ ਕੋਲ ਆ। ਪਿਤਾ ਦਾ ਨਾਮ ਕੀ ਸੀਗਾ? ਗੁਰੂ ਸਾਹਿਬ ਜੀ ਦੇ ਪਿਤਾ ਦਾ ਨਾਮ ਤੇਜਭਾਨ ਸੀ। ਤੇ ਇਹ ਵੀ ਭੱਲਾ ਖੱਤਰੀ ਦੇ ਪਰਿਵਾਰ ਨਾਲ ਆਪਾਂ ਨੇ ਦੇਖਿਆ ਪਹਿਲੇ, ਵੈਸੇ ਤਾਂ ਪੁੱਛਿਆ ਨਹੀਂ ਜਾਂਦਾ, ਚਲੋ ਇਹਨੂੰ ਛੱਡੋ, ਭੱਲਾ ਖੱਤਰੀ ਨਾਲ ਸੰਬੰਧਿਤ ਸੀ, ਉੱਦਾਂ ਪੜ੍ਹਦੇ ਹਾਂ। ਇਹਨਾਂ ਦੀ ਮਾਤਾ ਜੀ ਦਾ ਨਾਮ ਤੇ ਪਿਤਾ ਜੀ ਦਾ ਨਾਮ, ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਤੇਜਭਾਨ ਸੀ ਤੇ ਮਾਤਾ ਜੀ ਦਾ ਬੀਬੀ ਬਖਤ ਵੀ ਕਹਿ ਦਿੰਦੇ ਨੇ, ਬੀਬੀ ਸੁਲੱਖਣੀ ਵੀ ਕਹਿ ਦਿੰਦੇ ਨੇ, ਜਾਂ ਇਹਨਾਂ ਨੂੰ ਰੂਪ ਦੇਵੀ ਵੀ ਕਹਿ ਦਿੰਦੇ ਨੇ, ਪਰ ਜ਼ਿਆਦਾਤਰ ਆਪਾਂ ਨੂੰ ਪੇਪਰ 'ਚ ਬੀਬੀ ਸੁਲੱਖਣੀ ਹੋਊਗਾ। ਬੀਬੀ ਸੁਲੱਖਣੀ ਜੀ ਕਿਹਨਾਂ ਦੇ ਮਾਤਾ ਸਨ? ਬੀਬੀ ਸੁਲੱਖਣੀ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਮਾਤਾ ਜੀ ਸਨ। ਆਪ ਜੀ ਦੀ ਪਤਨੀ ਦਾ ਨਾਮ ਮਨਸਾ ਦੇਵੀ ਅਤੇ ਮਾਨਸਾ ਦੇਵੀ ਸੀ। ਠੀਕ ਹੈ ਜੀ, ਗੁਰੂ ਅਮਰਦਾਸ ਜੀ ਦੀ ਮਾਤਾ ਘਰ ਵਾਲੀ ਪਤਨੀ ਦਾ ਨਾਮ ਕੀ ਸੀ? ਮਾਨਸਾ ਦੇਵੀ। ਤੇ ਇਹਨਾਂ ਦੇ ਵੀ ਚਾਰ ਪੁੱਤਰ ਹੋਏ ਸਨ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਸਨ ਅਤੇ ਗੁਰੂ ਅੰਗਦ ਦੇਵ ਜੀ ਦੇ ਚਾਰ ਬੱਚੇ ਸਨ, ਜਿਹਦੇ ਵਿੱਚ ਬੀਬੀ ਅਮਰੋ ਤੇ ਬੀਬੀ ਆਪਾਂ ਨੇ ਪੜ੍ਹ ਕੇ ਹਟਿਆ ਤੇ ਦਾਸੂ ਤੇ ਦਾਤੂ ਸੀ। ਬੀਬੀ ਅਮਰੋ ਤੇ ਦੂਜੀ ਇੱਕ ਬੀਬੀ ਕਿਹੜੀ ਸੀ ਆਪਾਂ ਪੜ੍ਹੀ ਆ ਅੱਜ ਹੀ, ਤੇ ਉਹ ਦੇਖ ਲੈਂਦੇ ਹਾਂ ਕਿਹੜੀ ਸੀ ਬੀਬੀ ਅਮਰੋ, ਸਕਿੱਪ ਹੋ ਗਿਆ ਦਿਮਾਗ ਚੋਂ।
ਬੀਬੀ ਅਮਰੋ ਤੇ ਬੀਬੀ ਅਨੋਖੀ, ਠੀਕ ਆ, ਹਾਂਜੀ, ਅਨੋਖੀ ਅਨੋਖੀ। ਤੇ ਇਹਨਾਂ ਦੇ ਵੀ ਚਾਰ ਹੋਏ ਸੀਗੇ। ਤੇ ਇਹਨਾਂ ਦੇ ਕਿਹੜੇ ਕਿਹੜੇ ਸੀਗੇ? ਇਹਨਾਂ ਦੇ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ, ਉਹ ਸੀ ਦਾਸੂ ਤੇ ਦਾਤੂ। ਤੇ ਇਹਨਾਂ ਦੀ ਬੀਬੀ ਦਾਨੀ ਤੇ ਬੀਬੀ ਭਾਨੀ। ਹੁਣ ਪੰਦਰਾਂ ਸੌ ਚਾਲੀ ਈਸਵੀ ਦਾ ਸਮਾਂ ਆ ਗਿਆ, ਪੰਦਰਾਂ ਸੌ ਚਾਲੀ ਦਾ, ਜਦੋਂ ਬੀਬੀ ਅਮਰੋ ਜੀ ਗੁਰੂ ਅੰਗਦ ਦੇਵ ਜੀ ਕੋਲ ਖਡੂਰ ਸਾਹਿਬ ਲੈ ਕੇ ਆਏ ਸਨ ਗੁਰੂ ਜੀ ਨੂੰ, ਠੀਕ ਆ ਜੀ, ਉੱਥੇ ਹੀ ਇਹ ਸ਼ਰਧਾਲੂ ਬਣੇ। ਹੁਣ ਚਾਲੀ 'ਚ ਗੁਰੂ ਸਾਹਿਬ ਜੀ ਦੀ ਡੈਥ ਕਦੋਂ ਹੋਈ ਸੀ, ਮਤਲਬ ਜੋਤੀ ਜੋਤ ਕਦੋਂ ਸਮਾਈ ਸੀ? ਪੰਦਰਾਂ ਸੌ ਬਵੰਜਾ 'ਚ। ਪੰਦਰਾਂ ਸੌ ਚਾਲੀ 'ਚ ਇਹ ਆਏ ਸੀ, ਗੁਰੂ ਸਾਹਿਬ ਨੂੰ ਮਿਲੇ, ਬਾਰਾਂ ਸਾਲ ਇਹਨਾਂ ਦੀ ਸੇਵਾ ਕੀਤੀ, ਠੀਕ ਹੈ ਜੀ। ਤੇ ਹੁਣ ਦੇਖੋ, ਇਹਨਾਂ ਨੂੰ ਬੀਬੀ ਜਿਹੜੀ ਅਮਰੋ ਸੀ, ਇਹ ਉਹਨਾਂ ਦੇ ਘਰਾਂ 'ਚ ਵਿਆਹੀ ਹੋਈ ਸੀਗੀ, ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਸੀ ਬੀਬੀ ਅਮਰੋ ਜੀ। ਤੇ ਇਹ ਜਿਹੜੀ ਗੁਰੂ ਅਮਰਦਾਸ ਜੀ ਦੇ ਇਹ ਘਰਾਂ 'ਚ ਵਿਆਹੀ ਹੋਈ ਸੀਗੀ, ਮਤਲਬ ਉਹਦੇ ਭਾਈ ਦੇ ਮੁੰਡੇ ਨੂੰ ਵਿਆਹੀ ਹੋਈ ਸੀ, ਭਤੀਜਾ ਲੱਗਦਾ ਸੀ ਇਹਨਾਂ ਦਾ। ਤੇ ਉਹਨਾਂ ਕੋਲੋਂ ਇਹਨਾਂ ਨੇ ਗੁਰੂ ਅੰਗਦ ਦੇਵ ਜੀ ਦੀ ਬਾਣੀ ਸੁਣੀ, ਤਾਂ ਇਹਨਾਂ ਨੂੰ ਇਹਦਾ ਵੀ ਮਨ ਕੀਤਾ ਵੀ ਮੈਂ ਵੀ ਮਿਲਾਂ, ਠੀਕ ਆ, ਬਾਣੀ ਮਤਲਬ। ਫਿਰ ਇਹਨਾਂ ਨੂੰ ਬੀਬੀ ਅਮਰੋ ਜੀ ਲੈ ਕੇ ਗਏ ਸੀ, ਠੀਕ ਆ, ਖਡੂਰ ਸਾਹਿਬ ਲੈ ਕੇ ਗਏ ਸੀ। ਤੇ ਉਦੋਂ ਬਾਅਦ ਇਹ ਬਾਰਾਂ ਸਾਲ ਰਹੇ ਤੇ ਗੁਰਤਾ ਗੱਦੀ ਦਾ ਸਮਾਂ ਗੁਰੂ ਜੀ ਦਾ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਚੁਹੱਤਰ ਤੱਕ ਸੀ, ਬਾਈ ਸਾਲ ਰਹੇ, ਠੀਕ ਹੈ ਜੀ। ਹੁਣ ਗੋਇੰਦਵਾਲ ਸਾਹਿਬ ਕਿਹੜੇ ਗੁਰੂ ਨੇ ਵਸਾਇਆ? ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ, ਠੀਕ ਆ, ਕਿਹੜੇ ਗੁਰੂ ਨੇ? ਤੇ ਗੁਰੂ ਅਮਰਦਾਸ ਜੀ ਨੇ। ਕਿੰਨੀਆਂ ਪੌੜੀਆਂ ਉਰੇ ਬਣਾਈਆਂ ਸੀ? ਬਾਉਲੀ ਸਾਹਿਬ ਦਾ ਨਿਰਮਾਣ ਕਰਾਇਆ, ਚੁਰਾਸੀ ਪੌੜੀਆਂ ਸੀ, ਬਾਉਲੀ ਸਾਹਿਬ ਦਾ ਨਿਰਮਾਣ ਕਰਾਇਆ। ਬਾਉਲੀ ਸਾਹਿਬ ਦਾ ਨਿਰਮਾਣ ਕਿਸ ਗੁਰੂ ਨੇ ਗੋਇੰਦਵਾਲ ਵਿੱਚ ਕਰਾਇਆ? ਤਾਂ ਆਪਾਂ ਲਿਖਾਂਗੇ ਗੁਰੂ ਅਮਰਦਾਸ ਜੀ ਨੇ। ਕਿੰਨੀਆਂ ਪੌੜੀਆਂ ਸੀ? ਚੁਰਾਸੀ ਪੌੜੀਆਂ। ਤੇ ਮੰਜੀ ਪ੍ਰਥਾ ਦੀ ਸ਼ੁਰੂਆਤ ਵੀ ਕਿਹਨਾਂ ਨੇ ਕੀਤੀ? ਗੁਰੂ ਅਮਰਦਾਸ ਜੀ ਨੇ। ਮੰਜੀ ਦਾ ਮਤਲਬ ਕਿੰਨੀਆਂ ਮੰਜੀਆਂ ਸੀ? ਬਾਈ ਮੰਜੀਆਂ, ਠੀਕ ਆ। ਇਹ ਮਤਲਬ ਧਰਮ ਉਪਦੇਸ਼ ਦੇਣ ਲਈ ਨਿਯੁਕਤ ਕੀਤਾ ਸੀ, ਸਿੱਖ ਧਰਮ ਨੂੰ ਵਧਾਵਾ ਦੇਣਾ ਵੀ ਅਲੱਗ ਲੋਕਾਂ ਨੂੰ ਜਾ ਕੇ ਸਮਝਾਉਣਾ, ਠੀਕ ਹੈ ਜੀ, ਮੰਜੀ ਪ੍ਰਥਾ। ਤੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਮਿਲਣ ਕਿਹੜਾ ਮੁਗਲ ਬਾਦਸ਼ਾਹ ਆਇਆ ਸੀ? ਮੁਗਲ ਬਾਦਸ਼ਾਹ ਨਹੀਂ, ਜਾਂ ਕਿਹੜਾ ਸ਼ਾਸਕ ਆਇਆ ਸੀ, ਕਿਹੜਾ ਰਾਜਾ ਆਇਆ ਸੀ ਗੁਰੂ ਅਮਰਦਾਸ ਜੀ ਨੂੰ ਮਿਲਣ? ਤਾਂ ਕਿਹੜਾ ਮੁਗਲ ਬਾਦਸ਼ਾਹ ਆਇਆ ਇੱਥੇ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਨੂੰ ਮਿਲਣ ਕਿਹੜਾ ਮੁਗਲ ਬਾਦਸ਼ਾਹ ਆਇਆ ਸੀ? ਅਕਬਰ ਆਇਆ ਸੀ, ਅਕਬਰ ਆਇਆ ਸੀ। ਕਿੰਨੇ 'ਚ ਆਇਆ ਸੀ ਇਹ? ਇਹ ਮੈਨੂੰ ਲੱਗਦਾ ਲਗਭਗ ਪੰਦਰਾਂ ਸੌ ਅਠਾਹਠ ਈਸਵੀ ਵਿੱਚ ਆਇਆ ਸੀ। ਬਾਕੀ ਗਾਹਾਂ ਲਿਖਿਆ ਹੋਇਆ ਨਾ, ਆਪਾਂ ਦੇਖਾਂਗੇ। ਗੁਰੂ ਅਮਰਦਾਸ ਜੀ ਦੇ ਸਮਕਾਲੀ ਕਿਹੜੇ ਰਾਜੇ ਸਨ? ਗੁਰੂ ਅਮਰਦਾਸ ਜੀ ਕਦੋਂ ਗੱਦੀ ਤੇ ਬੈਠੇ? ਪੰਦਰਾਂ ਸੌ ਤੇ ਬਵੰਜਾ 'ਚ, ਠੀਕ ਆ। ਤੇ ਪੰਦਰਾਂ ਸੌ ਬਵੰਜਾ 'ਚ ਬੈਠੇ। ਉਦੋਂ ਆਪਣੇ ਭਾਰਤ ਦਾ ਉਦੋਂ ਮਤਲਬ ਸ਼ੇਰ ਸ਼ਾਹ ਸੂਰੀ ਦੀ ਤਾਂ ਡੈਥ ਹੋ ਚੁੱਕੀ ਸੀ, ਇਹ ਤਾਂ ਆਪਾਂ ਲਿਖ ਨਹੀਂ ਸਕਦੇ। ਹਮਾਯੂ ਆਇਆ ਪੰਦਰਾਂ ਸੌ ਪਚਵੰਜਾ ਛਪੰਜਾ 'ਚ ਫੇਰ ਵਾਪਸ, ਠੀਕ ਆ ਜੀ, ਪਚਵੰਜਾ 'ਚ ਆ ਗਿਆ ਸੀ।
ਅਕਬਰ ਵੀ ਮਿਲਿਆ, ਹਮਾਯੂ ਵੀ ਇਹਨਾਂ ਦੇ ਸਮਕਾਲੀ ਸਨ। ਸ਼ੇਰ ਸ਼ਾਹ ਸੂਰੀ ਦੀ ਡੈਥ ਹੋ ਗਈ ਸੀ, ਇਹਨਾਂ ਦਾ ਬੇਟਾ ਤੋਂ ਬੇਟਾ ਜਾਣੀ ਕਿ ਇਹਨਾਂ ਉਹ ਬੰਸ ਸੀ ਆਪਾਂ, ਠੀਕ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਦੇ ਸਮਕਾਲੀ, ਪਰ ਆਪਾਂ ਇਹ ਲਿਖ ਸਕਦੇ ਹਾਂ ਗੁਰੂ ਜੀ ਗੱਦੀ ਦੇ ਜਦੋਂ ਮਤਲਬ ਗੁਰੂ ਜੀ ਦਾ ਜਨਮ ਚੌਦਾਂ ਸੌ ਚੌਦਾਂ ਸੌ ਉਣਾਸੀ 'ਚ ਹੋਇਆ ਨਾ, ਉਸ ਟਾਈਮ ਹੈਗਾ ਸੀ ਸ਼ੇਰ ਸ਼ਾਹ ਸੂਰੀ। ਮਤਲਬ ਉਸ ਤੋਂ ਬਾਅਦ ਸ਼ੇਰ ਸ਼ਾਹ ਸੂਰੀ ਦੀ ਮੌਤ ਆ ਪੰਦਰਾਂ ਸੌ ਪੰਤਾਲੀ ਦੇ ਨੇੜੇ ਤੇੜੇ ਹੋਈ ਹੈ ਨਾ, ਪੰਦਰਾਂ ਸੌ ਪੰਤਾਲੀ 'ਚ। ਤਾਂ ਇਹ ਸਮਕਾਲੀ ਆਪਾਂ ਇਹ ਉਸ ਹਿਸਾਬ ਨਾਲ ਸਾਰੇ ਲਿਖ ਸਕਦੇ ਹਾਂ, ਠੀਕ ਆ, ਉਪਰੋਕਤ ਸਾਰੇ। ਅਤੇ ਗੁਰਤਾ ਗੱਦੀ ਮਿਲਣ ਤੋਂ ਬਾਅਦ ਤਾਂ ਦੋਨੇ ਸੀ। ਜੇ ਪੁੱਛ ਲਿਆ ਗਿਆ ਵੀ ਗੁਰੂ ਅਮਰਦਾਸ ਜੀ ਦੇ ਗੁਰਤਾ ਗੱਦੀ ਤੋਂ ਜਦੋਂ ਮਿਲੀ ਉਸ ਤੋਂ ਬਾਅਦ ਇਹਦੇ ਕਿਹੜੇ ਸਮਕਾਲੀ ਸੀ, ਤਾਂ ਅਕਬਰ ਅਤੇ ਹਮਾਯੂ। ਲੇਕਿਨ ਇਹਦੇ ਸਮਕਾਲੀ ਪੁੱਛ ਲਿਆ ਤਾਂ ਸਾਰੇ ਆ ਗਏ, ਠੀਕ ਹੈ ਜੀ, ਸ਼ੇਰ ਸ਼ਾਹ ਸੂਰੀ, ਅਕਬਰ, ਹਮਾਯੂ, ਉਪਰੋਕਤ ਸਾਰੇ। ਆਪਣਾ ਕੁਐਸਚਨ ਆ ਗਿਆ ਵੀਹਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਦਰਜ ਹਨ? ਨੌ ਸੌ ਚੁਹੱਤਰ, ਨੌ ਸੌ ਸੱਤ, ਨੌ ਸੌ, ਪੰਦਰਾਂ ਸੌ ਚੁਹੱਤਰ। ਤਾਂ ਰਾਈਟ ਆਨਸਰ ਆ ਜੀ ਨੌ ਸੌ ਚੁਹੱਤਰ। ਆਪਾਂ ਦੇਖਿਆ ਨੌ ਸੌ ਚੁਹੱਤਰ ਅਤੇ ਆਪਾਂ ਨੇ ਅੱਜ ਹੀ ਮਤਲਬ ਅੱਜ ਵਾਲੀ ਵੀਡੀਓ 'ਚ ਦੇਖਿਆ, ਹਾਂ, ਤਰੇਹਠ ਸ਼ਲੋਕ ਕਿਹਦੇ ਨੇ ਦਰਜ ਹੈ? ਆਪਣੇ ਗੁਰੂ ਅੰਗਦ ਦੇਵ ਜੀ ਦੇ। ਨੌ ਸੌ ਚੁਹੱਤਰ ਸ਼ਬਦ ਕਿਹਨਾਂ ਦੇ ਨੇ? ਇਹਨਾਂ ਦੇ ਨੇ। ਹੁਣ ਮੈਨੂੰ ਕਮੈਂਟ ਕਰਕੇ ਦੱਸਿਓ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਿੰਨੇ ਨੇ, ਠੀਕ ਹੈ ਜੀ, ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ। ਅਤੇ ਹੋਰ ਗੁਰੂ ਅਮਰਦਾਸ ਜੀ ਬਾਰੇ ਜਾਣਕਾਰੀ। ਅਤੇ ਪੰਦਰਾਂ ਸੌ ਅਠਾਹਠ ਈਸਵੀ ਵਿੱਚ ਆਇਆ ਸੀ, ਠੀਕ ਹੈ ਜੀ, ਆਪਾਂ ਨੇ ਪਹਿਲਾਂ ਵੀ ਦੱਸ ਚੁੱਕੇ ਹਾਂ, ਪੰਦਰਾਂ ਸੌ ਅਠਾਹਠ ਈਸਵੀ ਵਿੱਚ ਇਹਨੂੰ ਮਿਲਣ ਆਇਆ ਸੀ। ਕੌਣ ਆਇਆ ਸੀ? ਅਕਬਰ ਬਾਦਸ਼ਾਹ। ਅਤੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਅੰਮ੍ਰਿਤਸਰ ਸ਼ਹਿਰ ਵਸਾਉਣ ਲਈ ਜ਼ਮੀਨ ਦਾਨ ਦੇਣੀ ਚਾਹੀ, ਪਰ ਗੁਰੂ ਜੀ ਨੇ ਮਨ੍ਹਾ ਕਰਤਾ। ਤਾਂ ਉਹਨਾਂ ਨੇ ਬੀਬੀ ਭਾਨੀ ਜੀ ਦੇ ਨਾਮ 'ਤੇ ਅੰਮ੍ਰਿਤਸਰ ਦੀ ਜਗ੍ਹਾ ਦੇ ਦਿੱਤੀ ਸੀ ਦਾਨ 'ਚ, ਠੀਕ ਆ। ਜੇ ਅੱਜ ਆਪਾਂ ਪੁੱਛਿਆ ਵੀ ਅੰਮ੍ਰਿਤਸਰ ਦੀ ਜਿਹੜੀ ਸ਼ਹਿਰ ਦੀ ਮਤਲਬ ਸਾਰੀ ਜ਼ਮੀਨ ਆ ਉਹ ਕਿਹਦੇ ਨਾਮ 'ਤੇ ਸੀਗੀ ਅਕਬਰ ਨੇ ਕਰੀ, ਤਾਂ ਆਪਾਂ ਟਿੱਕ ਲਾਵਾਂਗੇ ਬੀਬੀ ਭਾਨੀ ਜੀ ਦੇ ਨਾਮ 'ਤੇ। ਸ੍ਰੀ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ, ਪਰਦਾ ਪ੍ਰਥਾ, ਬੁਰਕਾ ਪ੍ਰਥਾ ਆਦਿ ਦਾ ਖੰਡਨ ਕੀਤਾ, ਠੀਕ ਹੈ ਜੀ, ਖੰਡਨ ਸ਼ੁਰੂ ਕਰਤਾ। ਇਹਨਾਂ ਨੇ ਲੋਕਾਂ ਨੂੰ ਸਮਝਾਉਣਾ ਸ਼ੁਰੂ ਕਰਤਾ ਵੀ ਸਤੀ ਪ੍ਰਥਾ ਇੱਕ ਮਤਲਬ ਗਲਤ ਪ੍ਰਥਾ, ਗਲਤ ਪ੍ਰਥਾ ਵਾ। ਉਹਨਾਂ ਦਾ ਇਹਨਾਂ ਨੇ ਅੰਤ ਅੰਤ ਤਾਂ ਨਹੀਂ, ਮਤਲਬ ਅੰਤ ਤਾਂ ਜ਼ਿਆਦਾਤਰ ਲਗਭਗ ਅੰਗਰੇਜ਼ਾਂ ਵੇਲੇ ਤੱਕ ਹੀ ਹੋਇਆ। ਇਹਨਾਂ ਨੇ ਖੰਡਨ ਮਤਲਬ ਇਹਨਾਂ ਨੇ ਜੋ ਸ਼ਰਧਾਲੂ ਸੀ ਸਮਝਾਉਂਦੇ ਸੀ, ਉਹ ਸਮਝ ਜਾਂਦੇ ਸੀ ਲੋਕ, ਅਤੇ ਇਹਨਾਂ ਨੇ ਸ਼ੁਰੂ ਕਰਤਾ ਸੀ ਵੀ ਇਹ ਗਲਤ ਚੀਜ਼ਾਂ ਨੇ। ਅਤੇ ਸਤੰਬਰ ਪੰਦਰਾਂ ਸੌ ਚੁਹੱਤਰ ਵਿੱਚ, ਠੀਕ ਹੈ ਜੀ, ਸਤੰਬਰ ਪੰਦਰਾਂ ਸੌ ਚੁਹੱਤਰ ਵਿੱਚ, ਤਰੀਕ ਤਾਂ ਨਹੀਂ ਯਾਦ, ਪੰਦਰਾਂ ਸੌ ਚੁਹੱਤਰ ਸਾਲ ਰੱਖ ਲਿਓ, ਇਹ ਜੋਤੀ ਜੋਤ ਸਮਾਏ। ਅਤੇ ਸਤੰਬਰ 'ਚ ਜੋਤੀ ਜੋਤ ਸਮਾਏ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹਨਾਂ ਨੇ ਆਪਣੇ ਜਵਾਈ ਜੇਠਾ ਜੀ ਨੂੰ, ਜੇਠਾ ਜੀ ਕਿਹਨਾਂ ਦੇ ਪਤੀ ਸਨ? ਜੇਠਾ ਜੀ ਪਤੀ ਸਨ ਬੀਬੀ ਭਾਨੀ ਜੀ ਦੇ, ਉਹਨਾਂ ਨੂੰ ਚੌਥਾ ਗੁਰੂ ਨਿਯੁਕਤ ਕਰਿਆ ਪੰਦਰਾਂ ਸੌ ਚੁਹੱਤਰ 'ਚ, ਠੀਕ ਹੈ ਜੀ। ਕਿੱਥੇ ਜੋਤੀ ਜੋਤ ਸਮਾਏ? ਇਹਨਾਂ ਨੇ ਜੋ ਸ਼ਹਿਰ ਵਸਾਇਆ ਸੀ ਗੋਇੰਦਵਾਲ। ਇਹ ਦੇਖੋ, ਆਪਾਂ ਨੇ ਪਹਿਲੇ ਤਿੰਨ ਗੁਰੂ ਪੜ੍ਹੇ ਨੇ, ਪਹਿਲੇ ਤਿੰਨ ਗੁਰੂ ਪੜ੍ਹੇ ਨੇ। ਪਹਿਲੇ ਗੁਰੂਆਂ ਨੇ ਕਰਤਾਰਪੁਰ ਸਾਹਿਬ ਵਸਾਇਆ, ਉੱਥੇ ਜੋਤੀ ਜੋਤ ਸਮਾਏ। ਦੂਜੇ ਗੁਰੂਆਂ ਨੇ ਖਡੂਰ ਸਾਹਿਬ ਵਸਾਇਆ, ਉੱਥੇ ਜੋਤੀ ਜੋਤ ਸਮਾਏ। ਤੀਜੇ ਗੁਰੂਆਂ ਨੇ ਆਪਣਾ ਗੋਇੰਦਵਾਲ ਸਾਹਿਬ ਵਸਾਇਆ, ਉੱਥੇ ਜੋਤੀ ਜੋਤ ਸਮਾਏ, ਠੀਕ ਹੈ ਜੀ।
ਤੇ ਹੋਰ ਗੁਰੂ ਸਾਹਿਬ ਬਾਰੇ ਮਤਲਬ ਇਹਨਾਂ ਨੇ ਬਸ ਇਹੀ ਚੀਜ਼ ਆ, ਗੋਇੰਦਵਾਲ ਜੋਤੀ ਜੋਤ ਸਮਾਏ। ਤੇ ਅੱਜ ਦੀ ਵੀਡੀਓ ਇੰਨੀ ਸੀ। ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਅੱਜ ਦੇ ਜੋ ਐਮ ਸੀ ਕਿਊ ਸੀ, ਬਹੁਤ ਇੰਪੋਰਟੈਂਟ ਰਹਿਣ ਵਾਲੇ ਨੇ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਲੋਕਾਂ ਕੋਲ ਵੀ ਪਹੁੰਚ ਸਕੇ। ਠੀਕ ਆ ਜੀ। ਇਹ ਆਪਣੀ ਮਤਲਬ ਜੋ ਸੀਰੀਜ਼ ਕਰੀ ਆ, ਆਪਾਂ ਲਗਭਗ ਸਾਰੀ ਪੰਜਾਬ ਜੀ ਕੇ ਕਰਾਂਗੇ। ਅੱਜ ਦੀ ਕਲਾਸ ਹੀ ਚੌਥੀ ਕਲਾਸ ਸੀਗੀ। ਕਿੰਨੀ ਸੀ? ਚੌਥੀ। ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਬੱਚਿਆਂ ਨੂੰ ਵੀ ਬੈਨੀਫਿਟ ਮਿਲ ਸਕੇ ਤੇ ਆਪਣਾ ਚੈਨਲ ਵੀ ਗਰੋਥ ਕਰ ਸਕੇ। ਠੀਕ ਆ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਜੇਕਰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ। ਹਾਂ, ਜੇਕਰ ਚੈਨਲ ਤੁਸੀਂ ਦੇਖ ਰਹੇ ਹੋ, ਵੀਡੀਓ ਵਧੀਆ ਵੀ ਲੱਗਦੀ ਪਈ ਆ, ਲਾਈਕ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।